ਭਾਰਤ ਪਾਕਿਸਤਾਨ ਦਰਮਿਆਨ ਪੈਦਾ ਹੋਏ ਮੌਜੂਦਾ ਹਾਲਾਤਾਂ ਦੇ ਦੌਰਾਨ ਆਖਿਰ ਭਾਰਤ ਪਾਕਿਸਤਾਨ ਬਾਰਡਰ ਦੇ ਕੀ ਹਾਲਾਤ ਨੇ ਗਰਾਉਂਡ ਜ਼ੀਰੋ ਤੋਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਇਸ ਵੇਲੇ ਸਰਹੱਦੀ ਪਿੰਡਾਂ ਦੇ ਲੋਕ ਕੀ ਸੋਚ ਰਹੇ ਨੇ ਔਰ ਉਹਨਾਂ ਦੇ ਮਨਾਂ ਦੇ ਵਿੱਚ ਕੀ ਕੋ ਚੱਲ ਰਿਹਾ ਅਸੀਂ ਇਸ ਵੇਲੇ ਮੌਜੂਦ ਆ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਭਾਰਤ ਪਾਕਿਸਤਾਨ ਬਾਰਡਰ ਤੇ ਆਖਰੀ ਪਿੰਡ ਜਿੱਥੇ ਪਿੱਛੇ ਜੀ ਆਇਆਂ ਨੂੰ ਸਸਿਆ ਕਾਲਜੀ ਨੂੰ ਮਿਲ ਕੇ ਨਾ ਤੁਸੀਂ ਬਿਲਕੁਲ ਠੀਕ-ਠਾਕ ਹੋਗੇ ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ ਬਾਰਡਰ ਸਿਚੁਏਸ਼ਨ ਨੂੰ ਲੈ ਕੇ ਇੱਥੇ ਪੰਜਾਬ ਤੇ ਬਾਰਡਰ ਤੇ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਸਿਚੁਏਸ਼ਨ ਹੈ ਇੱਥੇ ਜਿਹੜੀਆਂ ਨਿਊਜ਼ ਵੇਖੀਏ ਤੇ ਅੰਝ ਲੱਗਦਾ ਕਿ ਜੰਗ ਸ਼ੁਰੂ ਹੋ ਗਈ ਹੈ ਐ ਉਹ ਜੀ ਚੀਜ਼ ਜਿਹੜੀ ਹੈ ਬਹੁਤ ਜ਼ਿਆਦਾ ਉਹਨੂੰ ਲਾਈਕ ਪ੍ਰਮੋਟ ਕੀਤਾ ਜਾਂਦਾ ਪਿਆ ਕਿ ਜੰਗ ਹੋ ਗਈ ਹੂਣ ਹੋਈ ਤੇ ਹੂਣ ਨਹੀਂ ਠੀਕ ਹੈ ਤੇ ਇਹ ਚੀਜ਼ ਜਿਹੜੀ ਹੈ ਬਹੁਤ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਵੀ ਜਿਹੜਾ ਨਾ ਟੈਂਸ਼ਨ ਫੀਲ ਕਰਦੀ ਪਈ ਹੈ ਵੈਲਾ ਅਥੇ ਅਸੀਂ ਅੱਜ ਵੇਖਾਂਗੇ ਕਿ ਇਹਦੇ ਵਿੱਚ ਸਚਾਈ ਕੀ ਹੈ ਕਿ ਜਿਹੜੀ ਚੀਜ਼ਾਂ ਸਾਹਮਣੇ ਆਉਂਦੀਆਂ ਪਿਆ ਨੇ ਕਿ ਵਾਰ ਹੋਣ ਚੱਲੀ ਹੈ ਜੰਗ ਹੋਣ ਚੱਲੀ ਹੈ ਤੇ ਇਹਦੇ ਵਿੱਚ ਕਿੰਨੀ ਸਚਾਈ ਹੈ ਅਥੇ ਪੰਜਾਬੀਆਂ ਨੇ ਸਿੱਖ ਸਰਦਾਰਾਂ ਨੇ ਸਚਾਈ ਦਾ ਸਤਿਪੀਏ ਮੋਦੀ ਦੇ ਬਾਰੇ ਵਿੱਚ ਕੀ-ਕਿਆ ਹੈ ਵੀਡੀਓ ਤੁਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ ਫਿਰ ਤੁਹਾਡੇ ਨਾਲ ਮਸਤੀ ਚਰਚਾ ਕਰਨੀ ਆ ਵੀਡੀਓ ਵੇਖਤੋਂ ਬਾਅਦ ਸਾਡੇ ਚੱਲਦੇ ਰਵੋ ਤੇ ਚੈਨਲ ਨੂੰ ਸਾਰੇ ਵੀਰ ਪੰਨਪਰਾ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਚਲਦੇ ਹਾਂ ਦੇਖਦੇ ਹਾਂ ਵੀਡੀਓ। ਲੈਟਸ। ਭਾਰਤ-ਪਾਕਿਸਤਾਨ ਦਰਮਿਆਨ ਪੈਦਾ ਹੋਏ ਮੌਜੂਦਾ ਹਾਲਾਤਾਂ ਦੇ ਦੌਰਾਨ ਆਖਿਰ ਭਾਰਤ-ਪਾਕਿਸਤਾਨ ਬਾਰਡਰ ਦੇ ਕੀ ਹਾਲਾਤ ਨੇ? ਗਰਾਉਂਡ ਜ਼ੀਰੋ ਤੋਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਇਸ ਵੇਲੇ ਸਰਹੱਦੀ ਪਿੰਡਾਂ ਦੇ ਲੋਕ ਕੀ ਸੋਚ ਰਹੇ ਨੇ ਔਰ ਉਹਨਾਂ ਦੇ ਮਨਾਂ ਦੇ ਵਿੱਚ ਕੀ ਕੋਈ ਚੱਲ ਰਿਹਾ। ਅਸੀਂ ਇਸ ਵੇਲੇ ਮੌਜੂਦ ਆ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਭਾਰਤ-ਪਾਕਿਸਤਾਨ ਬਾਰਡਰ ਤੇ ਆਖਰੀ ਪਿੰਡ ਜਿੱਥੇ ਪਿੱਛੇ ਤੁਹਾਨੂੰ ਤਾਰਾਂ ਤੋਂ ਪਾਰ ਪਾਕਿਸਤਾਨ ਨਜ਼ਰ ਆਏਗਾ ਔਰ ਇਸ ਇਲਾਕੇ ਦੇ ਵਿੱਚ ਇਸ ਵੇਲੇ ਲੋਕਾਂ ਦੇ ਜ਼ਹਿਨ 'ਚ ਚੱਲ ਕੀ ਰਿਹਾ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ ਕਈ ਤਰ੍ਹਾਂ ਦੀਆਂ ਅਫਵਾਹਾਂ ਨੇ ਪਰ ਤੁਹਾਨੂੰ ਅਸਲ ਹਾਲਾਤਾਂ ਤੋਂ ਜਾਣੂ ਕਰਵਾਇਆ ਜਾ ਸਕੇ ਇਸ ਲਈ ਗਰਾਊਂਡ ਜ਼ੀਰੋ ਤੇ న్యూਸ 18 ਪਹੁੰਚਿਆ ਔਰ ਇਸ ਵੇਲੇ ਇਸ ਜਿੱਥੇ ਅਸੀਂ ਮੌਜੂਦ ਹਾਂ ਇੱਥੇ ਕਈ ਪਿੰਡਾਂ ਦੀ ਜ਼ਮੀਨਾ ਜਿਨ੍ਹਾਂ ਦੇ ਵਿੱਚ ਹਸਨਪੁਰ ਜੈਨਪੁਰ ਸੰਦਲਪੁਰ ਮਿਆਣੀ ਤੇ ਚਿੱਤੀ ਤਾਂ ਵਕ ਵਕ ਪਿੰਡਾਂ ਦੇ ਲੋਕ ਜਿਹੜੇ ਇਸ ਵੇਲੇ ਇੱਥੇ ਮੌਜੂਦ ਨੇ ਔਰ ਇਹ ਪਿੰਡਾਂ ਦੇ ਲੋਕ ਮੌਜੂਦਾ ਸਰਹੱਦ ਦੇ ਹਾਲਾਤਾਂ ਨੂੰ ਲੈ ਕੇ ਕੀ ਕੋਈ ਸੁਖਦੇ ਨੇ ਕਿਉਂਕਿ ਬੇਸ਼ੱਕ ਦੂਰ ਬੈਠੇ ਲੋਕ ਤਾਂ ਖਬਰਾਂ ਦੇ ਮਾਧਮ ਰਾਹੀਂ ਸਮਝਦੇ ਨੇ ਪਰ ਇਹ ਉਹ ਲੋਕ ਨੇ ਜਿਨ੍ਹਾਂ ਨੇ ਤਾਂ ਵੱਡਿਆਂ ਨੇ ਤਾਂ ਆਪ 65 71 ਦੀਆਂ ਲੜਾਈਆਂ ਦੇ ਹਾਲਾਤ ਵੇਖੇ ਤੇ ਜ਼ਿਆਦਾਤਰ ਜਿਹੜੇ ਨੌਜਵਾਨ ਨੇ ਉਹਨਾਂ ਦੇ ਬਜ਼ੁਰਗਾਂ ਨੇ ਉਸ ਵੇਲੇ ਦੇ ਹਾਲਾਤਾਂ ਨੂੰ ਆਪਣੇ ਪਿੰਡ ਤੇ ਹੰਡਾਇਆ ਪੱਪੀ ਤੁਸੀਂ ਇਸ ਤੋਂ ਪਹਿਲਾਂ ਜਿਹੜੀਆਂ ਜੰਗਾਂ ਹੋਈਆਂ ਕਿਹੜੇ ਹਾਲਾਤ ਵੇਖੇ ਉਸ ਵੇਲੇ ਉਦੋਂ ਵੀ ਹਾਲਾਤ ਵੇਖੇ ਇੱਥੇ ਕੋਈ ਕੋਈ ਏਡੀ ਗੜਬੜ ਨਹੀਂ ਹੁੰਦੀ ਸੀ ਜੀ ਕੋਈ ਹੋ ਜੇ ਉਹਦੀ ਗੱਲਬਾਤ ਨਹੀਂ ਪਿੱਛੇ ਜਿਹੜੀਆਂ ਖਵਾਵਾਂ ਨੇ ਉਹ ਜ਼ਿਆਦਾ ਗਲਤ ਨੇ ਬਾਰਡਰਾਂ ਤੇ ਕੁਝ ਨਹੀਂ ਜੀ ਅੱਛਾ ਤੁਸੀਂ ਕਿਹੜੀ ਕਿਹੜੀ ਜੰਗ ਦੇਖੀ ਇੱਥੇ ਪੈਂਡ ਦੀ ਵੇਖੀ 71 ਦੀ ਵੇਖੀ ਜੀ ਅੱਛਾ ਪਿੰਡ ਦੇ ਜਿਹੜੇ ਇੱਥੋਂ ਦੇ ਲੋਕ ਲੋਕ ਨੇ ਉਹਨਾਂ ਨੂੰ ਉਸ ਵੇਲੇ ਦਾ ਸੰਤਾਪ ਯਾਦ ਆ ਉਸ ਵੇਲੇ ਲੋਕਾਂ ਦੇ ਕੀ ਹਾਲਾਤ ਰਹਿੰਦੇ ਹਾਲਾਤ ਕੁਝ ਨਹੀਂ ਕੁਝ ਲੋਕ ਉਹ ਥੋੜੇ ਦਿਨ ਬਾਅਦ ਉੱਠ ਕੇ ਗਏ ਸੀ ਜਦੋਂ ਮਿਲਟਰੀ ਬੰਬਾਰੀ ਚਾਲੂ ਹੋਈ ਹੈ ਨਾ ਉਹ ਵੀ ਸਰਫਾ ਲਾ ਕੇ ਗਾਰੜੀ ਤੇ ਲਾ ਕੇ ਏਰੀਆ 'ਚ ਆਪਣੇ ਦੇਸ਼ ਤੋਂ ਬਾਕੀ ਦੂਰ ਨੇੜੇ ਕੋਈ ਨਹੀਂ ਗਿਆ ਹਾਂਜੀ ਕੋਈ ਉਹਦਾ ਖਤਰਾ ਨਹੀਂ ਕੋਈ ਉਹਦੀ ਗੱਲਬਾਤ ਨਹੀਂ ਪਿੱਛੇ ਖਵਾਵਾ ਜ਼ਿਆਦਾ ਨਹੀਂ ਜਿਹੜੀ ਅੱਜ ਤੁਹਾਡੇ ਬਬੀ ਦੀ ਤਿਆਰਬਾ ਵੀ ਹੈ ਜ਼ਿੰਦਗੀ ਦਾ ਤੁਸੀਂ ਉਹ ਹਾਲਾਤ ਵੀ ਵੇਖੇ ਨੇ ਅੱਜ ਵੈਸੇ ਤੁਹਾਨੂੰ ਲੱਗਦਾ ਕਿ ਕਿਤਨੇ ਕਿਤੇ ਜਿਸ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ ਹਾਲਾਤ ਉਸ ਪਾਸੇ ਵੱਧ ਰਹੇ ਨੇ ਨਹੀਂ ਜੀ ਘਟੋ ਘਟੋ 80 85% ਤੁਹਾਨੂੰ ਨਹੀਂ ਲੱਗਦਾ ਵੀ ਲੜਾਈ ਲੱਗੇ ਝੂਠੀਆਂ ਖਵਾਵਾਂ ਨਹੀਂ ਜੀ ਸਾਰੀਆਂ ਤਾਂ ਭਾਈ ਜੀ ਹੁਣ ਨਾਲੇ ਭਾਈ ਜੀ ਕੀ ਦੇਖੀਓ ਮੌਜੂਦਾ ਹਾਲਾਤ ਆਸ-ਪਾਸ ਦੇ ਪਿੰਡਾਂ ਦੇ ਬਿਲਕੁਲ ਬਾਰਡਰ ਦੇ ਉੱਤੇ ਖੜੇ ਆ ਬਾਰਡਰ ਦੇ ਏਰੀਏ ਦੇ ਵਿੱਚ ਕੀ ਹਾਲਾਤ ਨੇ ਲੋਕ ਕੀ ਸੋਚਦੇ ਨੇ ਲੋਕਾਂ ਦੇ ਜ਼ੈਨ ਦੇ ਵਿੱਚ ਕੀ ਚੱਲਦਾ ਕਿ ਜੇ ਦੋਨਾਂ ਦੇਸ਼ਾਂ ਦੇ ਹਾਲਾਤ ਉਹ ਪੈਦਾ ਹੁੰਦੇ ਨੇ ਤਾਂ ਸਥਾਨਕ ਲੋਕ ਜਿਹੜੇ ਨੇ ਉਹ ਕਿਸ ਤਰ੍ਹਾਂ ਦੇ ਸਥਿਤੀ ਦਾ ਸਾਹਮਣਾ ਕਰਨਗੇ ਸਭ ਤੋਂ ਪਹਿਲਾਂ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਅਸੀਂ ਬਾਰਡਰ ਤੇ ਠਾਕਰਪੁਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਪੈਂਦਾ ਸਾਡਾ ਪਿੰਡ ਚਿੱਟੀ ਲਾਗੇ ਮੇਰੇ ਕਿਸਾਨ ਨੇ ਜਿਹੜੇ ਖੇਤਾਂ 'ਚ ਕੰਮ ਕਰ ਰਹੇ ਸੀ ਇੱਥੇ ਜਿਆਨਪੁਰ ਤੋਂ ਮਿਆਣੀ ਤੋਂ ਸੰਦਲਪੁਰ ਤੋਂ ਹਸਨਪੁਰ ਤੋਂ ਅਸੀਂ ਆਪ ਜੀ ਦੇ ਚੈਨਲ 'ਤੇ ਇਹ ਦੱਸਣਾ ਚਾਹੁੰਦੇ ਹਾਂ ਕਿ ਸੋਸ਼ਲ ਮੀਡੀਆ 'ਤੇ ਬੜੀਆਂ ਫੌਜ ਆ ਰਹੀਆਂ ਨੇ ਕਿ ਉੱਥੇ ਫੌਜ ਲੱਗੀ ਉੱਥੇ ਅਨਾਊਂਸਮੈਂਟਾਂ ਹੋ ਗਈਆਂ ਗਰਾਊਂਡ ਲੈਵਲ ਤੇ ਅਸੀਂ ਇੱਥੇ ਕੰਮ ਕਰ ਰਹੇ ਹਾਂ ਇੱਥੇ ਕੋਈ ਫੌਜ ਨਹੀਂ ਲੱਗੀ ਸ਼ਾਂਤਮਈ ਕੰਮ ਕਰ ਰਹੇ ਆ ਅਸੀਂ ਇੱਥੇ ਸ਼ਾਂਤ ਲੋਕ ਨੇ ਸ਼ਾਂਤ ਫੌਜ ਆ ਸਾਰਾ ਕੁਝ ਸ਼ਾਂਤ ਆ ਪਰ ਅਸੀਂ ਇਹ ਗੱਲ ਆਪਜੀ ਦੇ ਚੈਨਲ 'ਤੇ ਦੱਸਣਾ ਚਾਹੁੰਦੇ ਆ ਕਿ ਸੋਸ਼ਲ ਮੀਡੀਆ 'ਤੇ ਜੋ ਵੀ ਪ੍ਰਚਾਰ ਹੋ ਰਿਹਾ ਕੋਈ ਕਹਿ ਰਿਹਾ ਕਿ ਪਾਕਿਸਤਾਨ ਤਬਾਹ ਕਰ ਦਈਏ ਉਹ ਕਰ ਦਈਏ ਇਹ ਕਰ ਦਈਏ ਦੇਖੋ ਅਸੀਂ ਕਹਿੰਦੇ ਆ ਕਿ ਕੋਈ ਵੀ ਕੰਮ ਹੈ ਉਹ ਮਸਲਾ ਕੋਈ ਹੱਲ ਕਰਨਾ ਉਹ ਜੰਗ ਮਸਲਾ ਹੱਲ ਕਰਨ ਦਾ ਕੋਈ ਰਾਹ ਨਹੀਂ ਹੈਗਾ ਇਹਦੇ ਵਿੱਚ ਯੂਨੋ ਦੇ ਵਿੱਚ ਯੂਨੋ ਪੰਚਾਇਤ ਆ ਸਾਡੀ ਇੱਕ ਉੱਥੇ ਬੈਠ ਕੇ ਦੇਸ਼ ਤੇ ਪਾਕਿਸਤਾਨ ਦੇ ਉੱਤੇ ਪ੍ਰਭਾਵ ਬਣਾਇਆ ਜਾ ਸਕਦਾ ਹੈ ਕਿ ਜਿਹੜੇ ਤੁਹਾਡੇ ਮਿਲੀਟੈਂਟ ਇੱਧਰ ਆਉਂਦੇ ਨੇ ਤੁਸੀਂ ਉਹਨਾਂ ਨੂੰ ਭੇਜ ਦਿਓ ਉਹਨਾਂ ਤੇ ਮਿਲੀਟੈਂਟਾਂ ਨੂੰ ਮਾਰਿਆ ਜਾਏ ਕੋਈ ਕੋਮਾ ਨਹੀਂ ਮਾਰੀਆਂ ਹੁੰਦੀਆਂ ਕੁਝ ਅੰਸਰ ਵਿੱਚ ਮਾਰੇ ਹੋ ਸਕਦੇ ਨੇ ਔਰ ਜਿਹੜੇ ਵੀ ਕੋਈ ਇਹੋ ਜਿਹੇ ਤੱਤ ਲੱਭਣੇ ਨੇ ਜਿਹੜੇ ਸਾਡੇ ਦੇਸ਼ ਤੇ ਆ ਕੇ ਸਾਡੇ ਬੇਕਸ਼ੂਰ ਲੋਕਾਂ ਨੂੰ ਮਾਰਦੇ ਨੇ ਉਹਨਾਂ ਨੂੰ ਜੁੰਦਾ ਵੀ ਨਹੀਂ ਛੱਡਣਾ ਚਾਹੀਦਾ ਔਰ ਕਿਹੜੀਆਂ ਸਾਡੇ ਇੱਥੇ ਫੌਜ ਦੀਆਂ ਪਹਿਲਾਂ ਵੀ ਕਈ ਵਾਰੀ ਟੁਕੜੀਆਂ ਆਈਆਂ ਨੇ ਜਿਵੇਂ 999 ਵਿੱਚ ਵੀ ਜੰਗ ਹੋ ਰਹੀ ਸੀ ਜਦੋਂ ਸੰਸਦ ਦੇ ਵਿੱਚ ਵਿੱਚ ਹਮਲਾ ਹੋਇਆ ਉਦੋਂ ਵੀ ਫੌਜ ਲੱਗ ਗਈ। ਔਰ ਸਾਨੂੰ ਇੱਥੇ ਆ ਕੇ ਕਈਆਂ ਚੈਨਲ ਵਾਲਿਆਂ ਨੇ ਪੁੱਛਿਆ ਕਿ ਤੁਸੀਂ ਫੌਜ ਨਾਲ ਕਿਵੇਂ ਚੱਲੋਗੇ? ਅਸੀਂ ਆ ਸਾਡੇ ਕੋਲ ਸੰਤ ਨੇ ਜਿੰਨਾ ਸਾਡੇ ਕੋਲ ਫੌਜ ਦਾ ਸਾਥ ਦਿੱਤਾ ਜਾਏਗਾ ਅਸੀਂ ਦੇਵਾਂਗੇ। ਪਰ ਅਸੀਂ ਭਾਰਤ ਦੇ ਵਾਸੀ ਆ ਭਾਰਤ ਦਾ ਸਾਥ ਦੇਣਾ। ਅਸੀਂ ਇਹ ਚਾਹੁੰਨੇ ਆ ਕਿ ਅਸੀਂ ਸਾਥ ਦੇਣ ਵਾਸਤੇ ਤੁਰੀਏ। ਜਿਵੇਂ ਪਿਛਲੇ ਸਮੇਂ 'ਚ ਅਸੀਂ ਦਿੱਲੀ ਨੂੰ ਕੂਚ ਕੀਤਾ ਆਪਣੇ ਹੁਕਮਰਾਨ ਕੋ ਕੋਈ ਮਸਲਾ ਹੱਲ ਕਰਾਉਣ ਵਾਸਤੇ ਤੇ ਕੰਧਾ ਕੱਢਤੀਆਂ। ਤੇ ਜਿਹੋ ਜੀਆਂ ਕੰਧਾਂ ਇੱਧਰ ਕੱਟਤੀਆਂ ਸਾਡੇ ਅੱਗੇ ਤੇ ਅਸੀਂ ਕਿਵੇਂ ਸਾਹ ਦੇਵਾਂਗੇ ਤੇ ਜੇ ਸਰਕਾਰ ਨੇ جنگ ਤੋਂ ਬਚਣਾ جنگ ਦਾ ਕੋਈ ਗੱਲ ਨਹੀਂ ਤੇ ਜਿਹੋ ਜੇ ਕਿਲ ਸਾਡੇ ਅੱਗੇ ਗੱਡੇ ਉਹ ਜੇ ਪਾਕਿਸਤਾਨ ਦੇ ਘੱਟ ਤੇ ਕਿੱਥੋਂ ਦੀਆਂ ਗੱਡੀਆਂ ਲੰਘਾਣਗੀਆਂ ਜੇ ਸਾਡੇ ਟਰੈਕਟਰ ਨਹੀਂ ਲੰਘ ਸਕਦੇ ਪਾਕਿਸਤਾਨ ਦੀਆਂ ਗੱਡੀਆਂ ਕਿੱਥੋਂ ਲੰਘ ਜਾਣਗੀਆਂ ਔਰ ਨਾਲ ਦੀ ਨਾਲ ਪੰਜਾਬ ਸਰਕਾਰ ਨੂੰ ਵੀ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਅਸੀਂ ਸਰਕਾਰ ਦਾ ਭਾਰਤ ਸਰਕਾਰ ਦਾ جنگ ਦੇ ਸਮੇਂ ਦੇ ਵਿੱਚ ਆਪਣੇ ਲੋਕਾਂ ਦਾ ਸਾਥ ਦੇਣ ਵਾਸਤੇ ਫੌਜ ਦੇ ਕੰਦੇ ਨਾਲ ਕੰਦਾ ਮਿਲਾ ਕੇ ਚੱਲਾਂਗੇ ਪਰ ਇਹ ਨਾ ਹੋਏ ਕਿ 19 ਮਾਰਚ ਨੂੰ ਆਂਗ ਜਿਵੇਂ ਕਿਸਾਨਾਂ ਨੂੰ ਚੁੱਕ ਲਿਆ ਟਰੈਕਟਰ ਤੇ ਤਾਂ ਹੀ ਲੈ ਕੇ ਜਾਵਾਂਗੇ ਜਾਂ ਅਸੀਂ ਘਰਾਂ 'ਚ ਹੋਵਾਂਗੇ ਤੇ ਮੁੱਖ ਮੰਤਰੀ ਜਿਵੇਂ ਪਹਿਲਾਂ ਚੁੱਕਦਾ ਹੋਵੇ ਕਿ ਉਹ ਜੰਗ ਦੇ ਟਾਈਮ ਤੇ ਵੀ ਨਾ ਚੁੱਕਲੇ ਪਰ ਅਸੀਂ ਆਪਣੇ ਘਰ ਛੱਡ ਕੇ ਇਥੋਂ ਪਿੱਛੇ ਨਹੀਂ ਜਾਵਾਂਗੇ ਜੇ ਲੋਕ ਸਾਡੇ ਜੰਗ ਦੇ ਟਾਈਮ ਤੇ ਇੱਥੇ ਰਹਿੰਦੇ ਨੇ ਤੇ ਫੌਜ ਨੂੰ ਲੜਨਾ ਜਿਹੜਾ ਉਹ ਸੌਖਾ ਹੋ ਜਾਂਦਾ ਕਿਉਂਕਿ ਫੌਜ ਨੂੰ ਇਹ ਹੁੰਦਾ ਕਿ ਜਨਤਾ ਸਾਡੇ ਮਗਰ ਤੇ ਜੇ ਜਨਤਾ ਉੱਠ ਕੇ ਚੱਲ ਗਈ ਲੋਕਾਂ ਲੋਕ ਉੱਠ ਕੇ ਚੱਲ ਗਏ ਤੇ ਫਿਰ ਫੌਜ ਨੇ ਤੇ ਰਸਤਾ ਆਪਣਾ ਹੀ ਲੱਭਣਾ ਨਕਸ਼ੀਆ ਰਹੀ ਰੋਸਾ ਜ਼ਰੂਰ ਹੈ ਸਰਕਾਰਾਂ ਨਾਲ ਪਰ ਦੇਸ਼ ਦੇ ਨਾਲ ਡਟਣ ਦਾ ਜਜ਼ਬਾ ਕੈਮ ਬਿਲਕੁਲ ਕਾਇਮ ਹੈ ਜਜ਼ਬਾ ਜੇ ਤੂੰ ਜੋ ਹੁਣ ਮਾਹੌਲ ਚੱਲ ਰਿਹਾ ਹੈ ਇਹਦੇ ਤੋਂ ਭਾਰਤ ਸਰਕਾਰ ਨੂੰ ਵੀ ਕੋਈ ਸਬਕ ਲੈਣਾ ਚਾਹੀਦਾ ਤਾਂ ਕਹਿੰਦੇ ਨੇ ਜੀ ਰੋਸਾ ਜਰੂਰ ਹੈ ਆਪਣੀਆਂ ਸਰਕਾਰਾਂ ਪ੍ਰਤੀ ਪਰ ਰੋਸੇ ਦਾ ਮਤਲਬ ਇਹ ਨਹੀਂ ਕਿ ਜੇ ਦੁਸ਼ਮਣ ਨਾਲ ਜੰਗ ਦੇ ਹਾਲਾਤ ਪੈਦਾ ਹੋਣ ਤੇ ਇਹ ਸਾਥਰਾਂ ਦੇਣ ਕਹਿੰਦੇ ਨੇ ਕਿ ਮੂਹਰੇ ਖੜਾਂਗੇ ਨਾਲ ਡਟਾਂਗੇ ਨੌਜਵਾਨ ਵੀਰ ਮੌਜੂਦ ਨੇ ਵੀਰ ਤੁਸੀਂ ਤਾਂ ਬਜ਼ੁਰਗਾਂ ਤੋਂ ਗੱਲਾਂ ਸੁਣੀਆਂ ਹੋਣੀਆਂ ਕਿ ਜਦੋਂ ਜੰਗਾਂ ਲੱਗੀਆਂ ਉਸ ਵੇਲੇ ਦੇ ਤੁਸੀਂ ਹਾਲਾਤਾਂ ਦੀਆਂ ਖਬਰਾਂ ਵੀ ਗੱਲਾਂ ਬਾਤਾਂ ਸੁਣੀਆਂ ਹੋਣੀਆਂ ਬਜ਼ੁਰਗਾਂ ਤੋਂ ਦੱਸਦੇ ਆ ਵੀ ਕੀ ਕੁਝ ਸਾਹਮਣਾ ਕਰਨਾ ਪੈਂਦਾ ਕੀ ਹਾਲਾਤ ਚੱਲਣੇ ਪੈਂਦੇ ਨੇ ਹਾਂਜੀ ਸਸੀ ਗਾਲ ਜੀ ਮੈਂ ਗੁਰਮੀਤ ਸਿੰਘ ਬਸ ਇਹੋ ਦੱਸਣਾ ਚਾਹੁੰਦੇ ਆ ਵੀ ਜਿਹੜਾ ਪਹਿਲਗਾਮ ਚ ਹਮਲਾ ਹੋਇਆ ਬਹੁਤ ਮਾੜਾ ਹੋਇਆ ਬਾਕੀ ਜੰਗ ਜਿਹੜੀ ਉਹ ਨਹੀਂ ਲੱਗਣੀ ਚਾਹੀਦੀ ਤੇ ਕੋਈ ਵੀ ਜਿਹੜਾ ਮਸਲਾ ਹੈ ਉਹਨੂੰ ਬੈਠ ਕੇ ਤੇ ਦੋਨਾਂ ਸਰਕਾਰਾਂ ਨੂੰ ਆਪਸ ਵਿੱਚ ਹੱਲ ਕਰ ਲੈਣਾ ਚਾਹੀਦਾ ਮੌਜੂਦਾ ਹਾਲਾਤ ਕੀ ਹੈ ਕੋਈ ਇੱਥੇ ਕੋਈ ਉਸ ਤਰ੍ਹਾਂ ਦੀ ਕੋਈ ਹਿਲਜੁਲ ਜਾਂ ਰਾਤ ਵੇਲੇ ਕੀ ਹਾਲਾਤ ਹੁੰਦੇ ਆ ਕਿਉਂਕਿ ਜਦੋਂ ਜੰਗ ਵਾਲੇ ਹਾਲਾਤ ਪੈਦਾ ਹੁੰਦੇ ਆ ਤੇ ਕਹਿੰਦੇ ਉਸ ਵੇਲੇ ਰਾਤ ਨੂੰ ਲਟਾਂ ਲੂਟਾਂ ਬੰਦ ਕਰਨ ਦੇ ਆਰਡਰ ਆ ਜਾਂਦੇ ਆ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੈ ਨਹੀਂ ਜੀ ਨਹੀਂ ਸੋਸ਼ਲ ਮੀਡੀਆ 'ਚ ਥੋੜਾ ਜ਼ਿਆਦਾ ਆ ਬਾਕੀ ਗਰਾਊਂਡ ਲੈਵਲ ਤੇ ਵੇਖਿਆ ਜਾਏ ਤੇ ਕੋਈ ਇਦਾਂ ਦੀ ਕੋਈ ਮਿਸ਼ਕਲ ਨਹੀਂ ਹੈ ਕੋਈ ਪ੍ਰੋਬਲਮ ਨਹੀਂ ਬਾਕੀ ਸੋਸ਼ਲ ਮੀਡੀਆ ਦੇ ਫਾਵਾਂ ਜ਼ਿਆਦਾ ਝੂਠੀਆਂ ਅੱਛਾ ਤੂੰ ਵੈਸੇ ਜੇ ਪਹਿਲੀ ਗੱਲ ਤਾਂ ਐਸੇ ਹਾਲਾਤ ਪੈਦਾ ਹੁਣ ਤੋਂ ਵਿਚਾਰੋਵੇ ਚੰਗਾ ਜੰਗ ਕਿਸੇ ਮਸਲੇ ਹਾਲ ਨਹੀਂ ਪਰ ਜੇ ਹਾਲਾਤ ਪੈਦਾ ਹੁੰਦੇ ਆ ਤਾਂ ਫਿਰ ਨੌਜਵਾਨ ਜਿਹੜਾ ਹੈ ਪੰਜਾਬ ਦਾ ਜਾਂ ਤੁਸੀਂ ਵੀ ਨੇੜੇ ਦੇ ਪਿੰਡਾਂ ਦੇ ਨੌਜਵਾਨ ਨੂੰ ਫਿਰ ਇੱਕ ਨੌਜਵਾਨ ਉਸ ਵੇਲੇ ਕਿਸ ਤਰ੍ਹਾਂ ਦੇ ਫੈਸਲੇ ਲੈਣਗੇ ਚਲੋ ਪਹਿਲੇ ਨੰਬਰ ਤੇ ਤਾਂ ਜੰਗ ਨਹੀਂ ਲੱਗਣੀ ਚਾਹੀਦੀ ਜੇ ਦੂਸਰੇ ਨੰਬਰ ਤੇ ਲੱਗਦੀ ਹੈ ਤਾਂ ਬਾਕੀ ਫੌਜ ਦੇ ਨਾਲ ਆਪਾਂ ਬਿਲਕੁਲ ਖੜੇ ਆ ਆਪਾਂ ਆਪਣੇ ਪਿੰਡ ਛੱਡ ਕੇ ਨਹੀਂ ਜਾ ਸਕਦੇ ਕਿਤੇ ਵੀ ਆਪਾਂ ਇੱਥੇ ਰਾਵਾਂਗੇ ਤੇ ਫੌਜ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਇਹ ਆਸ-ਪਾਸ ਦੇ ਪਿੰਡਾਂ ਦੇ ਲੋਕ ਨੇ ਜੀ ਕਹਿੰਦੇ ਨੇ ਕਿ ਪਿੰਡ ਛੱਡ ਕੇ ਵਾਪਸ ਨਹੀਂ ਜਾਣਾ ਤਾਂ ਸਦਾ ਸਭ ਕੁਝ ਕਹਿਣਾ ਚਾਹੁੰਦੇ ਨੇ ਹਾਂ ਜੀ ਧੰਨਵਾਦ ਜੀ ਚੈਨਲ ਦਾ ਤੁਹਾਡਾ ਮਜੀਬ ਸਿੰਘ ਜਾਨਪੁਰ ਤੋਂ ਬੋਲਦਾ ਤੇ ਮਤਲਬ ਵਿਧਾਇਕ ਇਲੈਕਸ਼ਨ ਆ ਰਹੇ ਨੇ ਹਾਰਦੀ ਮਾਰੇ ਸ਼੍ਰੀਨਗਰ ਤੇ ਮੋਦੀ ਸਾਡੇ ਕਰ ਰਹੇ ਨੇ ਰਾਇਲ ਵਿਧਾਰ ਦੇ ਵਿੱਚ ਬੋਲ ਰਹੇ ਨੇ ਜਾ ਕੇ ਪਾਕਿਸਤਾਨ ਦੇ ਖਿਲਾਫ ਹੋ ਰਹੇ ਕਾਰਨ ਕੀ ਆ ਇਹ ਵੋਟਾਂ ਦਾ ਸਟੰਡ ਆ ਜੀ ਪਹਿਲੇ ਪਨਵਾਵਾ ਕਾਂਡ ਹੋਇਆ ਉਹ ਵੀ ਵੋਟਾਂ ਦੇ ਉੱਪਰ ਹੋਇਆ ਬਿਆਨ ਸਾਡੇ ਪ੍ਰਧਾਨ ਮੰਤਰੀ ਜਿੰਦ ਨੇ ਗਲਤ ਖਮਿਆਜਾ ਸਾਡੇ ਆਮ ਲੋਕਾਂ ਨੂੰ ਪੁੱਤਣਾ ਪੈ ਰਿਹਾ ਕਿਉਂਕਿ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਘੱਟ ਗਿਣਤੀਆਂ ਨੂੰ ਦਬਾਉਣ ਦੇ ਦਬਾਇਆ ਜਾ ਰਿਹਾ ਤੇ ਸਾਡੇ ਹਿੰਦੂ ਵੀਰ ਬੰਗਲਾਦੇਸ਼ ਚ ਪਾਕਿਸਤਾਨ ਚ ਉਹਨਾਂ ਦੇ ਮੰਦਰ ਢਾਏ ਜਾ ਰਹੇ ਹਨ ਪਰ ਜਿਹੜਾ ਹੱਤਵਦੀਆਂ ਨੇ ਹਮਲਾ ਕੀਤਾ ਸਾਡੇ 27 ਬੇਕਸੂਰ ਲੋਕ ਮਾਰੇ ਗਏ ਇਹ ਜਿਹੜਾ ਮਸਲਾ ਹੁਣ ਉੱਠਿਆ ਤਾਂ ਉਹਦੇ ਕਰਕੇ ਉੱਠਿਆ ਨਾ ਕਿ ਪਾਕਿਸਤਾਨ ਤੇ ਸਿੱਧਾ ਦੋਸ਼ ਹੈ ਕਿ ਪਾਕਿਸਤਾਨ ਦੇ ਹੱਤਵਦੀਆਂ ਨੇ ਆ ਕੇ ਔਰ ਪਾਕਿਸਤਾਨ ਦਾ ਸਿੱਧਾ ਉਹਦੇ ਪਿੱਛੇ ਹੱਥ ਹੈ ਇਸ ਕਰਕੇ ਮਸਲਾ ਤਾਂ ਵਿਗੜਿਆ ਜੀ ਇਹ ਬਿਲਕੁਲ ਹੈ ਜਿਹੜੇ ਪਾਸਤਾ ਜੋ ਹੱਤਵਾਦੀ ਆਉਂਦੇ ਨੇ ਮਾਰਕ ਨੁਕਸਾਨ ਕਰਦੇ ਨੇ ਸਾਡਾ ਉਹ ਤੇ ਹੈ ਹੀ ਮਸਲਾ ਹੈ ਬਿਲਕੁਲ ਸਹੀ ਹੈ ਚਲੋ ਸਿਆਸਤ ਵੱਖਰੀ ਚੀਜ਼ ਆ ਪਰ ਇਹ ਤਾਂ ਹੱਤਵਾਦੀਆਂ ਨੇ ਹਮਲਾ ਕੀਤਾ ਮਸਲਾ ਇਹ ਹੈ ਕਿ ਜੇ ਹਾਲਾਤ ਪੈਦਾ ਹੁੰਦੇ ਨੇ ਤਾਂ ਲੋਕ ਇਸ ਤਰ੍ਹਾਂ ਦੀ ਸੋਚ ਰੱਖਦੇ ਨੇ ਹਾਲਾਤ ਪੈਦਾ ਹੋਣਗੇ ਅਸੀਂ ਤੇ ਚਟਾਨਾਂ ਵਾਂਗ ਖੜੇ ਆ ਫੌਜ ਦੇ ਨਾਲ ਖੜੇ ਹੋਵਾਂਗੇ ਪਰ ਇਹ ਜਿਹੜੇ ਸਾਡੇ ਬਿਆਨਬਾਜ਼ੀ ਦਿੰਦੇ ਨਾਲੇ ਆਗੂ ਉਹ ਬਿਆਨਬਾਜ਼ੀ ਦੇ ਉੱਪਰ ਵੀ ਨੁਕਸਾਨ ਬਹੁਤ ਆਮ ਲੋਕਾਂ ਨੂੰ ਨੁਕਸਾਨ ਪੁੱਤਣਾ ਪੈਂਦਾ ਤਾਂ ਇਹ ਸਥਾਨਕ ਲੋਕ ਨੇ ਜੀ ਕਿ ਤਰ੍ਹਾਂ ਕਿਤੇ ਸਿਆਸਤ ਨੂੰ ਲੈ ਕੇ ਵੀ ਕਹਿੰਦੇ ਨੇ ਕਿ ਸਿਆਸੀ ਬਿਆਨਬਾਜ਼ੀ ਵੀ ਕਈ ਵਾਰੀ ਮਾਹੌਲ ਹੋਰ ਪੜਕਾ ਦਿੰਦੀ ਆ ਪਰ ਜਿਹੜਾ ਅਤਵਾਦੀ ਹਮਲਾ ਜਦੋਂ ਕੋਈ ਦੁਸ਼ਮਣ ਮੁਲਕ ਆਪਣੇ ਵੱਲੋਂ ਭੇਜੇ ਅਤਵਾਦੀਆਂ ਦੇ ਹੱਥੋਂ ਗਵਾਂਢੀ ਮੁਲਕ ਦਾ ਨੁਕਸਾਨ ਕਰਾਉਂਦਾ ਹੈ ਬੇਕਸੂਰ ਲੋਕਾਂ ਦੀ ਜਾਨ ਲੈਂਦਾ ਤਾਂ ਫਿਰ ਰੋਸ ਆ ਜਿਹੜਾ ਉਹ ਤਾਂ ਨਜ਼ਰ ਆਉਣਾ ਹੀ ਆ ਪਰ ਖੈਰ ਸਰਹੱਦੀ ਇਲਾਕੇ ਦੇ ਸਰਹੱਦੀ ਪਿੰਡਾਂ ਤੇ ਕੀ ਹਾਲਾਤ ਨੇ ਉਹ ਦਿਖਾਉਣ ਦੀ ਤੁਹਾਨੂੰ ਕੋ ਜੀ ਆ ਵੀਡੀਓ ਨੂੰ ਸਭ ਵੇਖੀਏ ਇੱਥੇ ਇਹਨਾਂ ਨੇ ਕਿਹਾ ਕਿ ਐ ਸਾਰੀਆਂ ਚੂਟੀਆਂ ਹੋਵਾਂ ਨੇ ਅਤੇ ਕੋਈ جنگ ਨਹੀਂ ਹੋਣ ਚੱਲੀ ਇੱਥੇ ਇਹ ਜੇ ਹਾਲਾਤ ਜਿਹੜੇ ਨੇ ਬਿਲਕੁਲ ਨਾਰਮਲ ਨੇ ਪਰ ਬਾਸ ਨਿਊਜ਼ ਚੈਨਲਸ ਤੇ ਐਂ ਜਿਹੜੀਆਂ ਚੀਜ਼ਾਂ ਬਖਾਈਆਂ ਜਾਂਦੀਆਂ ਆਪਣਿਆਂ ਨੇ ਕਿ جنگ ਹੋਣ ਚੱਲੀ ਹੈ ਜਦੋਂ ਇਹ ਇੱਥੇ ਬਾਰਡਰਸ ਤੇ ਵੇਖੇ ਤੇ ਐਸ ਸਿਚੁਏਸ਼ਨ ਬਿਲਕੁਲ ਨਾਰਮਲ ਹੈ ਕੋਈ ਬਾਰਡਰ ਨੂੰ ਛੱਡ ਕੇ ਕਿਤੇ ਨਹੀਂ ਜਾਂਦਾ ਪਿਆ ਸਾਰੇ ਆਪਣੇ ਥਾਵਾਂ ਤੇ ਨੇ ਸਾਰੇ ਪ੍ਰਕਾਰਾਂ ਜਿਹਨੇ ਤੇ ਇਹਨਾਂ ਨੇ ਕਾਫੀ ਚੰਗੇ ਤਰੀਕੇ ਦੇ ਨਾਲ ਲੋਕਾਂ ਨੇ ਜਿਹੜੀ ਸਚਾਈ ਇਹ ਦੱਸੀ ਹੈ ਕਿ ਐਸੇ ਵਸੇ ਅਫਵਾਹਾਂ ਨੇ ਅਦੇ ਵਿੱਚ ਕੋਈ ਸਚਾਈ ਨਹੀਂ ਹੈ ਤੇ ਤੁਸੀਂ ਐਸ ਅਫਵਾਹਾਂ ਵਿੱਚ ਨਾ ਹੋ ਕੇ ਅਤ ਕੋਈ ਜਾਂ ਨਹੀਂ ਲੱਗ ਕੇ ਚੱਲੀ ਤਾਂ ਆਈ ਥਿੰਕ ਸਾਨੂੰ ਇਹ ਚੀਜ਼ ਜਿਹੜੀ ਸਮਝ ਲੈਣੀ ਚਾਹੀਦੀ ਕਿ ਨਿਊਜ਼ ਚੈਨਲ ਵਾਵਾਈ ਜਿਹੜੀ ਹੈ ਨਾ ਇੱਕ ਸੰਸਨੀ ਜਿਹੀ ਫਲਾ ਦਿੰਦੇ ਨੇ ਬਹੁਤ ਜ਼ਿਆਦਾ ਗਲਤ ਕਿਸਮ ਦੇ ਆਤਿਸ਼ਮੀਸ਼ਨਾ ਖਬਰਾਂ ਲਿਗਿਆ ਉਹ ਉਹ ਦਿੰਦੇ ਨੇ ਕਿ ਲੋਕਾਂ ਨੂੰ ਚੰਗੇ ਭਲੇ ਇਨਸਾਨ ਨੂੰ ਜਿਹੜਾ ਪਰੇਸ਼ਾਨ ਕਰ ਦਿੰਦੇ ਨੇ ਤੇ ਇੱਥੇ ਇਹਨਾਂ ਨੇ ਬਹੁਤ ਬਹੁਤ ਵਧੀਆ ਦੱਸਿਆ ਤੁਸੀਂ ਕੀ ਕਹੋਗੇ ਤੁਹਾਡਾ ਕੀ ਕਹਿਣਾ ਹੈ ਤੁਸੀਂ ਜੋ ਵੀ ਕਹਿਣਾ ਚਾਹੁੰਦੇ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਆਪਣਾ ਖਿਆਲ ਰੱਖੋ ਮੇਰੇ ਚੈਨਲ ਦਾ ਵੀ ਤੁਹਾਡੇ ਨਾਲ ਫਿਰ ਤੁਮਲਾਕਾਤ ਹੁੰਦੀ ਸੱਚੀ ਬਾਤ